ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰੋਂ ਕੇ ਤਖਤਾਂ ਦੇ ਮਾਲਕ ਸੰਤ ਖਾਲਸਾ ਦਲ ਦੇ ਬਾਨੀ ਹਜੂਰ ਮਹਾਰਾਜ ਜੀ ਜਦੋਂ ਹਿੰਮਤਪੁਰੇ ਮਹੰਤ ਕੁਲਦੀਪ ਸਿੰਘ ਕੋਲ ਸ਼ਹੀਦਾਂ ਦੇ ਪਾਵਨ ਪਵਿੱਤਰ ਸਥਾਨ ਤੇ ਰਹਿੰਦੇ ਸੀ, ਉੱਥੇ ਹਜੂਰ ਮਹਾਰਾਜ ਜੀ ਫਿਰ ਚਾਲੀ ਦਿਨ ਲਈ ਉੱਥੇ ਆਸਣ ਲਾਇਆ। ਚਾਲੀ ਦਿਨ ਬਹੁਤ ਕਠਿਨ ਕਮਾਈ ਕੀਤੀ, ਦਿਨ ਤੇ ਰਾਤ ਸਮਾਧੀ ਲਾਈ ਰੱਖਦੇ, ਜਲ ਪਾਣੀ ਬਹੁਤ ਘੱਟ ਛਕਦੇ। ਪਰ ਫਿਰ ਸੰਤ ਮਹਾਰਾਜ ਜੀ ਚਾਲੀ ਦਿਨ ਉਸ ਆਸਣ ਤੋਂ ਉੱਠ ਕੇ ਘਿੜੇ ਤੋਂ ਬਾਹਰ ਨਹੀਂ ਗਏ, ਘਿੜੇ 'ਚ ਹੀ ਰਹਿੰਦੇ। ਫਿਰ ਜਲ ਪਾਣੀ ਛਕ ਕੇ ਫਿਰ ਆਪਦੇ ਆਸਣ ਤੇ ਆ ਕੇ ਫਿਰ ਆਪਦਾ ਨਿਤਨੇਮ ਜੋ ਰੋਜ਼ ਦਾ ਕਰਮ ਸੀ ਪਰਮੇਸ਼ਰ ਦਾ ਸਿਮਰਨ ਕਰਨ ਲੱਗ ਜਾਂਦੇ। ਇਸ ਤਰ੍ਹਾਂ ਸੰਤ ਮਹਾਰਾਜ ਜੀ ਚਾਲੀ ਦਿਨ ਇੱਕੇ ਆਸਣ ਤੇ ਬੈਠ ਕੇ ਪਰਮੇਸ਼ਰ ਨੂੰ ਧਿਆਉਣ ਲੱਗਦੇ। ਮਹੰਤ ਕੁਲਦੀਪ ਸਿੰਘ ਜੀ ਸੰਤ ਮਹਾਰਾਜ ਜੀਆਂ ਦਾ ਬਹੁਤ ਖਿਆਲ ਰੱਖਦੇ ਵੀ ਇਹਨਾਂ ਦਾ ਜਿਹੜਾ ਸਿਮਰਨ ਹੈ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਅਚਾਨਕ ਕਿਸੇ ਕਿਸਮ ਦੀ ਦਿੱਖਿਆ ਜਾਂ ਕੋਈ ਵਿਘਨ ਵਾਲੀ ਗੱਲ ਨਾ ਹੋ ਜੇ। ਇਹਨਾਂ ਦੀ ਵੱਡੀ ਕਮਾਈ ਹੈ, ਇਹਨਾਂ ਦਾ ਇਹ ਚਾਲੀ ਦਿਨ ਦਾ ਜਿਹੜਾ ਜਪ ਤਪ ਹੈ ਇਹ ਸਫਲ ਹੋ ਜਾਵੇ, ਇਸ ਕਰਕੇ ਬਹੁਤ ਖਿਆਲ ਰੱਖਦੇ ਸੀ। ਮਹਾਰਾਜ ਜੀ ਫੇਰ ਉਸੇ ਸਥਾਨ ਤੇ ਹੀ ਰਹੇ, ਪਰ ਆਪ ਜੋ ਪਹਿਲਾਂ ਸਿਮਰਨ ਕਰਦੇ ਚਾਲੀ ਦਿਨ ਤੋਂ ਬਾਅਦ ਫਿਰ ਮਹਾਰਾਜ ਜੀ ਉਸੇ ਤਰ੍ਹਾਂ ਹੀ ਆਪਦਾ ਸਿਮਰਨ ਜਾਰੀ ਰੱਖਿਆ। ਉਸੇ ਤਰ੍ਹਾਂ ਹੀ ਸੁਖਮਨੀ ਸਾਹਿਬ ਦੇ ਚੌਦਾਂ ਪਾਠ ਅਤੇ ਬਾਕੀ ਸਿਮਰਨ ਕਰਦੇ।
ਮਹਾਰਾਜ ਜੀ ਫਿਰ ਉਸੇ ਆਨੰਦਾਂ ਵਿੱਚ ਰਹਿੰਦੇ। ਹੌਲੀ ਹੌਲੀ ਬਾਬਾ ਜੀ ਜਿਹੜਾ ਸਰੀਰ ਸੀ, ਜਿਹੜਾ ਪਹਿਲਾਂ ਕਮਜ਼ੋਰ ਦਿਸਣ ਲੱਗ ਗਿਆ ਸੀ, ਫਿਰ ਚੜ੍ਹਦੀ ਕਲਾ ਵਿੱਚ ਹੌਲੀ ਹੌਲੀ ਹੁੰਦਾ ਗਿਆ। ਫਿਰ ਮਹਾਰਾਜ ਜੀ ਝਿੜੀ ਤੋਂ ਕਦੇ ਕਦੇ ਥੋੜੀ ਦੂਰ ਚਲੇ ਜਾਂਦੇ ਸੀ। ਇਸ ਤਰ੍ਹਾਂ ਬਾਬਾ ਜੀ ਦਾ ਜਿਹੜਾ ਸਮਾਂ ਸੀ ਉਹ ਲੰਘਦਾ ਜਾਂਦਾ ਸੀ। ਬਾਬਾ ਜੀ ਬਹੁਤ ਘੱਟ ਜਲ ਪਾਣੀ ਛਕਦੇ, ਆਪਦੇ ਆਨੰਦਾਂ ਦੇ ਵਿੱਚ ਹੀ, ਗੁਰੂ ਘਰ ਦੇ ਵਿੱਚ ਹੀ ਜ਼ਿਆਦਾ ਰਹਿੰਦੇ। ਬਸ ਆਪਦੇ ਆਸਣ ਤੇ ਚਲੇ ਜਾਂਦੇ, ਆਨੰਦ ਮਾਣਦੇ ਸਨ। ਇਸ ਤਰ੍ਹਾਂ ਬਾਬਾ ਜੀਆਂ ਦਾ ਸਮਾਂ ਲੰਘਦਾ ਗਿਆ। ਫਿਰ ਜਦੋਂ ਸਰੀਰ ਫਿਰ ਫੁਰਤੀ ਵਿੱਚ ਆ ਗਿਆ, ਫਿਰ ਬਾਬਾ ਜੀ ਝਿੜੇ ਤੋਂ ਬਾਹਰ ਵੀ ਚਲੇ ਜਾਂਦੇ। ਦਿਨੇ ਇੱਧਰ ਉੱਧਰ ਜਾ ਕੇ ਜਿਸ ਤਰ੍ਹਾਂ ਥੱਲੇ ਬੈਠ ਗਏ, ਉੱਥੇ ਬੈਠੇ ਆਨੰਦ ਮਾਣੀ ਜਾਂਦੇ। ਸ਼ਾਮ ਨੂੰ ਸਥਾਨ ਤੇ ਆ ਜਾਂਦੇ, ਮਨ ਕਰਦਾ ਤਾਂ ਜਲ ਪਾਣੀ ਛਕ ਲੈਂਦੇ, ਨਹੀਂ ਫੇਰ ਆਪਦੇ ਆਸਣ ਤੇ ਜਾ ਕੇ ਬਾਬਾ ਜੀ ਸਿਮਰਨ ਕਰਨ ਲੱਗ ਜਾਂਦੇ। ਇਸ ਤਰ੍ਹਾਂ ਬਾਬਾ ਜੀਆਂ ਦਾ ਭਾਦੋਂ ਦਾ ਜਿਹੜਾ ਮਹੀਨਾ ਸੀ ਉਹ ਲੰਘਦਾ ਗਿਆ। ਜਦੋਂ ਤਕਰੀਬਨ ਅੱਸੂ ਚੜ੍ਹਨ ਵਾਲਾ ਸੀ, ਅੱਸੂ ਦਾ ਮਹੀਨਾ ਚੜ੍ਹਨ ਵਾਲਾ ਸੀ, ਬਾਬਾ ਜੀ ਫੇਰ ਇੱਕ ਦਿਨ ਥੋੜੀ ਦੂਰ ਉਸ ਸਥਾਨ ਤੋਂ ਚਲੇ ਗਏ। ਤਕਰੀਬਨ ਕਹਿੰਦੇ ਅਸੀਂ ਦੋ ਢਾਈ ਕਿਲੋਮੀਟਰ ਦੂਰ ਲੰਘ ਗਏ ਭਾਈ। ਅਸੀਂ ਦੋ ਤਿੰਨ ਦਿਨ ਸਾਨੂੰ ਉਧਰ ਹੀ ਲੰਘ ਗਏ, ਬਸ ਬੈਠੇ ਉਹਦਾ ਆਨੰਦ ਮਾਣੀ ਗਏ। ਫਿਰ ਇੱਕ ਦਿਨ ਅਸੀਂ ਉਸ ਸਥਾਨ ਤੇ ਆਏ। ਸਥਾਨ ਤੇ ਜਦੋਂ ਪਹੁੰਚੇ ਤਾਂ ਮਹੰਤ ਕੁਲਦੀਪ ਦਾ ਸਿੰਘ ਜੀ ਕਹਿੰਦੇ, ਬਾਬਾ ਜੀ ਕਿੱਥੇ ਚਲੇ ਗਏ ਸੀ? ਸਾਡਾ ਮਗਰੋਂ ਮਨ ਨਹੀਂ ਸੀ ਲੱਗਦਾ।
ਤੁਸੀਂ ਸਾਡੇ ਕੋਲ ਹੀ ਰਿਹਾ ਕਰੋ, ਅਸੀਂ ਤੁਹਾਡਾ ਆਸਣ ਝਿੜੇ ਦੇ ਵਿੱਚ ਹੋਰ ਗਾਂਹ ਸਫਾਈ ਕਰਕੇ ਉੱਤੇ ਲਾ ਦਿੰਦੇ ਹਾਂ। ਜੇ ਇੱਥੇ ਕੁਛ ਤੁਹਾਨੂੰ ਡਿੱਕਾ ਲੱਗਦਾ, ਕੋਈ ਸੰਗਤ ਦਾ ਉੱਚਾ ਨਹੀਂ ਬੋਲ ਸੁਣਦਾ ਤੁਹਾਨੂੰ, ਅਸੀਂ ਝਿੜੇ ਦੇ ਵਿੱਚ ਹੋਰ ਦੂਰ ਸਫਾਈ ਕਰਕੇ ਉੱਥੇ ਆਸਣ ਲਾ ਦਿੰਦੇ ਹਾਂ। ਕਿਉਂਕਿ ਜਿਹੜਾ ਮਹੰਤ ਕੁਲਦੀਪ ਸਿੰਘ ਸੀ, ਉਹ ਬਾਬਾ ਜੀਆਂ ਨੂੰ ਆਪਦੇ ਛੋਟੇ ਭਰਾਵਾਂ ਵਾਂਗ ਹੀ ਸਮਝਦੇ ਸਨ, ਪਰ ਇਹਨਾਂ ਦੀ ਕਠਨ ਕਮਾਈ ਕਰਕੇ ਇੰਨਾ ਸਿਮਰਨ ਕਰਦੇ ਮਹਾਰਾਜ, ਉਹਨੂੰ ਬੜਾ ਮਨ ਦੇ ਵਿੱਚ ਚਾਅ ਰਹਿੰਦਾ ਮਹੰਤ ਨੂੰ ਕਿ ਦੇਖੋ ਛੋਟੀ ਜਿਹੀ ਉਮਰ ਹੈ, ਬੈਰਾਗ ਕਿਤਨਾ ਵੱਡਾ ਲੱਗਿਆ। ਜਿਵੇਂ ਕਹਿੰਦੇ ਧਰੂ ਨੂੰ ਪੰਜ ਸਾਲ ਦੇ ਨੂੰ ਬੈਰਾਗ ਲੱਗ ਗਿਆ, ਇਹ ਤਾਂ ਇਹਨਾਂ ਨੂੰ ਵੀ ਬਹੁਤ ਛੋਟੀ ਉਮਰ ਦੇ ਵਿੱਚ ਇਹ ਬੈਰਾਗ ਲੱਗਿਆ ਹੋਇਆ, ਜਿਸ ਕਰਕੇ ਇੰਨਾ ਤਪ ਕਰਦੇ ਹਨ। ਸੰਗਤ ਦੇ ਵਿੱਚ ਵੀ ਕਈ ਵਾਰੀ ਮਹੰਤ ਕੁਲਦੀਪ ਸਿੰਘ ਜੀ ਬਚਨ ਕਰਦੇ, ਕਹਿੰਦੇ ਭਾਈ ਜਿਹੜਾ ਇਹ ਭਗਤ ਜੀ ਸਾਡੇ ਕੋਲ ਆਇਆ ਹੋਇਆ, ਇਹ ਤਾਂ ਜਪ ਤਪ ਇਤਨਾ, ਇਹ ਜਾਣੋ ਤੁਸੀਂ ਇਹ ਭਗਤ ਕਾ ਨਹੀਂ ਹੈ, ਇਹ ਤਾਂ ਰੱਬ ਦਾ ਸਰੂਪ ਹੀ ਹੈ। ਇੰਨਾ ਜਪ ਤਪ ਕਰਨਾ ਦਿਨ ਤੇ ਰਾਤ, ਕਦੇ ਵੀ ਇਹਨੇ ਆ ਕੇ ਸਾਨੂੰ ਜਲ ਪਾਣੀ ਛਕਣ ਲਈ ਨਹੀਂ ਕਿਹਾ। ਜਦੋਂ ਵੀ ਇਹਨਾਂ ਨੇ ਇੱਧਰ ਆਉਣਾ ਤਾਂ ਅਸੀਂ ਇਹ ਬੇਨਤੀ ਕਰਨੀ, ਭਗਤ ਜੀ ਜਲ ਪਾਣੀ ਛਕ ਲਓ। ਨਹੀਂ, ਉਹਨਾਂ ਨੇ ਕਦੇ ਨਹੀਂ ਕਿਹਾ ਵੀ ਅਸੀਂ ਆਹ ਚੀਜ਼ ਛਕਣੀ ਹੈ। ਕਿੰਨਾ ਸੰਤੋਖ ਹੈ ਮਨ ਦੇ ਵਿੱਚ, ਪਰ ਸਿਮਰਨ ਕਰਨ ਦਾ ਬੜਾ ਚਾਅ ਹੈ। ਬਸ ਸਿਮਰਨ ਦਿਨ ਤੇ ਰਾਤ ਸਵਾਸ ਸਵਾਸ ਦੇ ਵਿੱਚ ਪਰਮੇਸ਼ਰ ਦਾ ਸਿਮਰਨ ਕਰਦੇ ਹਨ। ਇਸ ਤਰ੍ਹਾਂ ਸੰਗਤ ਦੇ ਵਿੱਚ ਵੀ ਬੜੀ ਵਡਿਆਈ ਕਰਦੇ ਹਨ। ਪਰ ਸੰਤ ਮਹਾਰਾਜਿਆਂ ਨੂੰ ਫੇਰ ਬੇਨਤੀ ਕਰੀ ਕਿ ਭਗਤ ਜੀ ਮੇਰੀ ਬੇਨਤੀ ਹੈ, ਤੁਸੀਂ ਸਾਤੋਂ ਦੂਰ ਨਾ ਜਾਇਆ ਕਰੋ। ਜੇ ਦੂਰ ਜਾਵੋਗੇ ਵੀ ਤਾਂ ਸ਼ਾਮ ਨੂੰ ਸਾਡੇ ਕੋਲੇ ਇਸ ਸਥਾਨ ਤੇ ਆ ਜਾਇਆ ਕਰੋ, ਅਸੀਂ ਤੁਹਾਡੀ ਸੇਵਾ ਵੀ ਕਰ ਸਕੀਏ। ਜਦੋਂ ਦੂਰ ਚਲੇ ਜਾਂਦੇ ਹੋ, ਕਹਿੰਦੇ ਸਾਡਾ ਮਨ ਨਹੀਂ ਲੱਗਦਾ, ਕਿਉਂਕਿ ਬਾਬਾ ਜੀਆਂ ਤੋਂ ਤਕਰੀਬਨ ਚਾਰ ਪੰਜ ਸਾਲ ਮਹੰਤ ਕੁਲਦੀਪ ਦਾਸ ਜੀ ਵੱਡੇ ਸਨ। ਉਹਨਾਂ ਨੂੰ ਵੀ ਗੁਰੂ ਘਰ ਦੇ ਨਾਲ ਬੜਾ ਪਿਆਰ ਸੀ, ਭਾਵੇਂ ਪਿੰਡ ਉਹਨਾਂ ਦਾ ਨੇੜੇ ਗਹਿਲਾ ਪਿੰਡ ਸੀ, ਅੱਠ ਸਾਲ ਦੀ ਉਮਰ ਦੇ ਵਿੱਚ ਇਸ ਸਥਾਨ ਤੇ ਆ ਗਏ ਸੀ, ਜਿੱਥੇ ਆ ਕੇ ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਅਤੇ ਸਾਰੇ ਸੇਵਾ ਵੀ ਆਪ ਸੰਭਾਲੀ। ਦਿਨ ਤੇ ਰਾਤ ਸੇਵਾ ਤੇ ਸਿਮਰਨ ਉਹ ਵੀ ਕਰਦੇ ਰਹਿੰਦੇ ਸੀ। ਇਸੇ ਕਰਕੇ ਹੀ ਸੰਤ ਮਹਾਰਾਜਿਆਂ ਨਾਲ ਉਹਨਾਂ ਦਾ ਵੱਡਾ ਪਿਆਰ ਬਣਿਆ ਹੋਇਆ ਸੀ। ਇਸ ਤਰ੍ਹਾਂ ਬਹੁਤ ਪਿਆਰ ਕਰਦੇ। ਇੱਕ ਦਿਨ ਬਾਬਾ ਜੀ ਫੇਰ ਬਾਹਰ ਨੂੰ ਚਲੇ ਗਏ। ਉਦੋਂ ਵੀ ਦੋ ਤਿੰਨ ਦਿਨ ਫੇਰ ਲਾਇਆ ਹੈ ਮਹਾਰਾਜ। ਤੇ ਮਹਾਰਾਜ ਜੀ ਤਾਂ ਆਪਦਾ ਆਨੰਦ ਲੁੱਟਦੇ ਸੀ। ਉਹ ਤਾਂ ਜਿੱਧਰ ਨੂੰ ਚਲੇ ਜਾਂਦੇ ਸੀ, ਜਿੱਥੇ ਬਿਰਤੀ ਲੱਗ ਗਈ, ਜਿੱਥੇ ਬੈਠ ਗਏ, ਜੇ ਸੂਏ ਤੇ ਕਿਤੇ ਬੈਠ ਗਏ ਤਾਂ ਉੱਥੇ ਹੀ ਬੈਠੇ ਨੇ, ਜੇ ਕਿਸੇ ਦਰਖਤ ਥੱਲੇ ਬੈਠ ਗਏ ਤਾਂ ਉੱਥੇ ਹੀ ਬੈਠੇ ਨੇ। ਕੋਈ ਪਤਾ ਨਹੀਂ ਸੀ ਲੱਗਦਾ ਮਹਾਰਾਜਿਆਂ ਨੂੰ ਵੀ ਦਿਨ ਆ ਕਿ ਰਾਤ ਹੈ, ਬਸ ਸਮਾਧੀ ਲਾ ਕੇ ਆਨੰਦਾਂ 'ਚ ਬੈਠੇ ਰਹਿੰਦੇ ਸੀ। ਇਸ ਤਰ੍ਹਾਂ ਜਦੋਂ ਤੀਜੇ ਚੌਥੇ ਦਿਨ ਫੇਰ ਮੁੜ ਕੇ ਆਏ, ਫੇਰ ਉਹਨਾਂ ਨੇ ਬੇਨਤੀ ਕਰੀ, ਬਾਬਾ ਜੀ ਤੁਸੀਂ ਨਹੀਂ ਜਾਣਾ ਕਿਤੇ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ, ਤੁਸੀਂ ਇੱਥੇ ਸਾਡੇ ਕੋਲੇ ਰਿਹਾ ਕਰੋ। ਇਸ ਤਰ੍ਹਾਂ ਮਹੰਤ ਕੁਲਦੀਪ ਦਾਸ ਕੁਲਦੀਪ ਸਿੰਘ ਜੀ ਬੜੀ ਪਿਆਰ ਦੇ ਨਾਲ ਬੇਨਤੀਆਂ ਕਰਦੇ ਰਹਿੰਦੇ। ਬਾਬਾ ਜੀ ਨੇ ਕਿਹਾ, ਠੀਕ ਆ ਬਾਬਾ ਜੀ, ਅਸੀਂ ਜਿੰਨਾ ਵੀ ਚਿਰ ਹੁਣ ਰਹਾਂਗੇ ਤਾਂ ਤੁਹਾਡੇ ਡੇਰੇ ਵਿੱਚ ਹੀ ਰਹਾਂਗੇ, ਇੱਥੇ ਹੀ ਅਸੀਂ ਜਪ ਤਪ ਕਰਦੇ ਰਹਾਂਗੇ। ਇਸ ਤਰ੍ਹਾਂ ਬਾਬਾ ਜੀਆਂ ਦਾ ਸਮਾਂ ਲੰਘਦਾ ਗਿਆ, ਲੰਘਦਾ ਗਿਆ। ਬਾਬਾ ਜੀ ਫਿਰ ਉਸੇ ਝਿੜੇ ਦੇ ਵਿੱਚ ਹੀ ਆਪਦਾ ਸਿਮਰਨ ਕਰਦੇ, ਅੰਮ੍ਰਿਤ ਵੇਲੇ ਇਸ਼ਨਾਨ ਰੋਜ਼ ਜਦੋਂ ਕਰਦੇ, ਉੱਠ ਕੇ ਇਸ਼ਨਾਨ ਕਰਕੇ ਫਿਰ ਦਰਬਾਰ ਸਾਹਿਬ ਦੇ ਵਿੱਚ ਵੀ ਆ ਜਾਂਦੇ। ਜਦੋਂ ਮਹੰਤ ਕੁਲਦੀਪ ਦਾਸ ਸਿੰਘ ਨਿਤਨੇਮ ਕਰਦੇ, ਬਾਬਾ ਜੀ ਕਹਿੰਦੇ ਕਈ ਵਾਰੀ ਅਸੀਂ ਆ ਕੇ ਉਹਨਾਂ ਦਾ ਨਿਤਨੇਮ ਸਰਵਣ ਕਰਨਾ, ਆਪਦੇ ਆਨੰਦ ਦੇ ਵਿੱਚ ਬੈਠੇ ਰਹਿਣਾ ਦਰਬਾਰ ਸਾਹਿਬ 'ਚ। ਫਿਰ ਜਦੋਂ ਦਰਬਾਰ ਸਾਹਿਬ ਦੀ ਸਮਾਪਤੀ ਹੋਣੀ, ਫਿਰ ਉੱਠ ਕੇ ਅਸੀਂ ਆਪਦੇ ਆਸਣ ਤੇ ਕਈ ਵਾਰੀ ਚਲੇ ਜਾਣਾ। ਕਈ ਵਾਰੀ ਸਾਨੂੰ ਉਹ ਆਪਦੇ ਕੋਲੇ ਬੁਲਾ ਲੈਂਦੇ, ਕੋਲੇ ਬੁਲਾ ਕੇ ਫਿਰ ਜਲ ਵਲ ਪਾਣੀ ਛਕਾ ਕੇ ਸਾਨੂੰ ਫੇਰ ਆਸਣ ਤੇ ਭੇਜਦੇ। ਇਸ ਤਰ੍ਹਾਂ ਸਾਡੇ ਨਾਲ ਭਰਾਵਾਂ ਵਾਂਗ ਪਿਆਰ ਕਰਦੇ। ਬਾਬਾ ਜੀ ਕਹਿੰਦੇ ਸਾਡਾ ਫਿਰ ਉੱਥੇ ਬੜਾ ਮਨ ਲੱਗਿਆ। ਅਸੀਂ ਤਕਰੀਬਨ ਦੋ ਮਹੀਨੇ ਢਾਈ ਮਹੀਨੇ ਤੇ ਇਸ ਤਰ੍ਹਾਂ ਹੀ ਦਿਨ ਤੇ ਰਾਤ ਆਪਦਾ ਸਮਾਂ ਗੁਜ਼ਾਰਦੇ ਗਏ। ਇਸ ਤਰ੍ਹਾਂ ਸੰਗਤ ਆਉਂਦੀ ਜਾਂਦੀ ਸੀ। ਜਦੋਂ ਦਸਵੀਂ ਦੇ ਦਿਹਾੜੇ ਜ਼ਿਆਦਾ ਇਕੱਠ ਹੋ ਜਾਂਦਾ ਸੀ, ਅਸੀਂ ਫਿਰ ਭਾਈ ਬਾਹਰ ਦਰਖਤਾਂ ਥੱਲੇ ਦੂਰ ਦਰੇਡੇ ਨਿਕਲ ਜਾਂਦੇ ਤੇ ਉੱਥੇ ਫਿਰ ਕਈ ਵਾਰੀ ਆ ਕੇ ਕਵੀਸਰ ਵੀ ਲੱਗ ਜਾਂਦੇ ਵੀ ਸਾਰੀ ਦਿਹਾੜੀ ਉੱਥੇ ਰੌਣਕ ਰਹਿੰਦੀ, ਸਾਰੀ ਦਿਹਾੜੀ ਸੰਗਤ ਆਉਂਦੀ ਜਾਂਦੀ ਰਹਿੰਦੀ। ਇਸ ਤਰ੍ਹਾਂ ਕਰਕੇ ਅਸੀਂ ਦੂਰ ਚਲੇ ਜਾਂਦੇ। ਫਿਰ ਸ਼ਾਮ ਨੂੰ ਹਨੇਰੇ ਹੋਏ ਕਈ ਵਾਰੀ ਵੱਡੀ ਵੱਡੀ ਰਾਤੋਂ ਆਉਣਾ, ਆ ਕੇ ਫਿਰ ਆਪਦੇ ਆਸਣ ਤੇ ਟਿਕ ਜਾਣਾ, ਫਿਰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਫਿਰ ਨਿਤਨੇਮ ਕਰਕੇ ਬਾਬਾ ਜੀਆਂ ਦੇ ਕੋਲੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਬੈਠ ਕੇ ਆਪਦਾ ਸਮਾਂ ਲੰਘਾਉਂਦੇ ਰਹਿੰਦੇ। ਇਸ ਤਰ੍ਹਾਂ ਸਾਡਾ ਭਾਈ ਹਿੰਮਤਪੁਰੇ ਬਹੁਤ ਪਿਆਰ ਬਣਿਆ ਹੋਇਆ ਸੀ। ਨਾਲੇ ਅਸੀਂ ਜਪ ਤਪ ਕਰਦੇ ਸੀ, ਨਾਲੇ ਸਾਡਾ ਇਹ ਸਮਾਂ ਲੰਘਦਾ ਜਾਂਦਾ ਸੀਗਾ। ਇਸ ਤਰ੍ਹਾਂ ਸੰਤ ਮਹਾਰਾਜ ਜੀ ਕਹਿੰਦੇ ਭਾਈ ਜਦੋਂ ਕੋਈ ਆਪਦੇ ਪਿਆਰ ਵਾਲਾ ਮਿਲ ਜਾਂਦਾ, ਫਿਰ ਉੱਥੇ ਇਹੋ ਜਿਹੇ ਤੇਰੇ ਨਾਮ ਜਪਣ ਦਾ ਆਨੰਦ ਆਉਂਦਾ ਨਾ, ਉਹ ਇਹੋ ਜਿਹਾ ਹੋਰ ਕਿਤੇ ਫਿਰ ਆਨੰਦ ਨਹੀਂ ਆਉਂਦਾ ਜਿੱਥੇ ਕੋਈ ਕਿਸੇ ਨਾਲ ਪਿਆਰ ਕਰਨ ਵਾਲਾ ਨਾ ਮਿਲਦਾ ਹੋਵੇ। ਔਰ ਇਸ ਤਰ੍ਹਾਂ ਸੰਤ ਮਹਾਰਾਜ ਜੀ ਕਹਿੰਦੇ ਸਾਡਾ ਭਾਈ ਉੱਥੇ ਸਮਾਂ ਐ ਘਰ ਵਾਂਗੂ ਹੀ ਲੰਘਦਾ ਗਿਆ। ਸੰਤ ਮਹਾਰਾਜ ਜੀ ਨੇ ਬਹੁਤ ਕਿਰਪਾ ਕੀਤੀ। ਫਿਰ ਕਹਿੰਦੇ ਅਸੀਂ ਹਿੰਮਤਪੁਰੇ ਤੋਂ ਜਦੋਂ ਅੱਸੂ ਦਾ ਮਹੀਨਾ ਚੜ੍ਹਿਆ, ਉਸ ਤੋਂ ਬਾਅਦ ਫਿਰ ਅਸੀਂ ਭਾਈ ਮਹੰਤ ਕੁਲਦੀਪ ਦਾਸ ਨੂੰ ਕਿਹਾ ਕਿ ਅਸੀਂ ਇੱਕ ਹਫ਼ਤੇ ਲਈ ਬਾਹਰ ਜਾਣਾ ਹੈ। ਆਓ ਅੱਜ ਦੀ ਇਹ ਕਥਾ ਸਮਾਪਤ ਹੈ, ਅਗਲੀ ਕਥਾ ਫੇਰ ਸਰਵਣ ਕਰ ਲੈਣੀ।